ਉਨੇ ਮੇਰੇ ਬੇਟੀਆਂ ਸਬੰਧ ਚ ਬੇਟੇ ਸਮਾਜ ਇਹ ਜੀ ਭੱਦੀ ਟਿੱਪਣੀ ਕੀਤੀ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ ਧੀ ਦਾ ਮਸਲਾ ਜੇ ਧੀ ਬਾਰੇ ਕੋ ਬੋਲੂਗਾ ਨਾ ਉੱਥੇ ਬਾਪ ਫਿਰ ਕੋਈ ਕਾਨੂੰਨ ਜਿਹਦਾ ਕਾਨੂੰਨ ਦੇ ਬਾਹਰ ਜਾ ਰਿਹਾ ਕਾਨੂੰਨ ਦੇ ਵਿੱਚ ਉਹ ਬੰਦਾ ਆਪਣੇ ਸਾਹ ਤੁਰਦਾ ਹੁੰਦਾ ਆ ਤਾਂ ਮਜਬੀਆ ਨਾ ਜਾਟਾ ਨਾ ਮੱਕ ਦੀ ਗੱਲ ਉਹ ਇਨਸਾਨ ਹੀ ਹੈ ਜੀ ਅਮਾ ਜੀ ਜਦੋਂ ਤੇਰੀ ਧੀ ਦਾ ਮਸਲਾ ਆ ਗਿਆ ਨਾ ਉੱਥੇ ਨਾ ਕੁਝ ਨਹੀਂ ਬੋਲਣਾ ਤੇ ਨਾਲ ਖੜਾਂਗੇ ਸਭ ਉਹ ਈ ਏਦਾਂ ਤੇਰੀ ਧੀ ਮੇਰੀ ਧੀ ਤੇਰੀ ਭੈਣ ਮੇਰੀ ਭੈਣ ਹਾਂ ਜਿਹੜਾ ਤੂੰ ਗੰਦ ਬੋਲਿਆ ਉਹਦਾ ਜਵਾਬ ਇੱਥੇ ਦੇਵਾਗੇ ਦੁਸ਼ਮਣ ਦੀ ਧੀ ਵੀ ਈ ਨਾ ਉਹ ਵੀ ਸਾਡੀ ਧੀ ਆ ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ ਠੀਕ ਆ ਉਹ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ ਸੋ ਅੱਗੇ ਤੋਂ ਸਾਰਿਆਂ ਨੂੰ ਇੱਕ ਸਖਤ ਤਾੜਨਾਵਾ ਪ੍ਰਸ਼ਾਸਨ ਨੇ ਤਾਂ ਤਾੜਨਾ ਕਰਨੀ ਹੋਈਆਂ ਅਸੀਂ ਸਮਾਜਿਕ ਤੌਰ ਤੇ ਵੀ ਤਾੜਨਾ ਕਰਦੇ ਆ ਧੀਆ ਭੈਣਾਂ ਦੇ ਖਿਲਾਫ ਕੋਈ ਵੀ ਮੰਦੀ ਸ਼ਬਦਾਵਲੀ ਵਰਤੂਗਾ ਪਹਿਲਾ ਸਾਡਾ ਜਿਹੜਾ ਫਰਜ ਆ ਉਹ ਪ੍ਰਸ਼ਾਸਨ ਨੂੰ ਮਿਲਣਾ ਉਸ ਤੋਂ ਬਾਅਦ ਫਿਰ ਚੂਕਰ ਅਜਹਮਾ ਹੀਲ ਤੇ ਦਰਜਸਤ ਹਲਾਲ ਇਸਤ ਬੁਰਦਨ ਪਾਸ਼ਮਸ਼ੀਰ ਦਸਤ ਅਸੀਂ 10ਵੇਂ ਪਾਸ਼ਾ ਦੇ ਬੱਚੇ ਆ ਸਾਰੇ ਸਾਨੂੰ ਫਿਰ ਉਹ ਰਾਹ ਜਿਹੜਾ ਉਹ ਵੀ ਇਖਤਿਆਰ ਕਰਨਾ ਆਉਂਦਾ ਉਹ ਬਾਰ-ਬਾਰ ਜੱਟ ਸਿੱਖ ਮਜਬੀ ਸਿੱਖ ਦਾ ਮੁੱਦਾ ਬਣਾ ਰਿਆਂ ਇਹ ਮੁੱਦਾ ਹੈ ਹੀ ਨਹੀਂ ਜੇ ਟੱਕਰ ਨਾ ਤਾਂ ਸਿੱਧਾ ਟਕਰਿਆ ਕਰੋ ਕਿਸੇ ਕਮਿਊਨਿਟੀ ਦਾ ਨਾਮ ਲੈ ਕੇ ਨਹੀਂ ਮਜਬੀ ਸਿੱਖ ਦਾ ਉਹ ਹੋਇਆ ਜਿਹੜੇ ਗੁਰੂ ਸਾਹਿਬ ਲਈ ਸੀਸਵਾਰਗੇ ਗੁਰੂ ਸਾਹਿਬ ਲਈ ਜਾਨਾਵਾਰਗੇ ਮੈਂ ਭਾਨੇ ਸੁਲੱਖ ਚ ਪੋਸਟ ਪਾਈ ਸੀ ਜੀ ਉੱਤੇ ਇੱਕ ਡਾਕਟਰ ਗੁਰਿੰਦਰਾ ਲੁਧਿਆਣੇ ਤੋਂ ਜੀ ਉਹਨੇ ਕਮੈਂਟ ਕੀਤਾ ਸੀ ਕਿ ਚਲੋ ਕਮੈਂਟ ਲੋਕੀ ਕਰਦੇ ਆ ਬਰੋਧ ਕਰਦੇ ਬੜਾ ਕੋਸ਼ਿਸ਼ ਪਰ ਉਹਨੇ ਮੇਰੇ ਬੇਟੇ ਸੰਬੰਧ ਚ ਬੇਟੇ ਸਮਝ ਕੇ ਐਜੀ ਭੱਦੀ ਟਿੱਪਣੀ ਕੀਤੀ ਕਿ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾ ਦੇਖ ਨਹੀਂ ਸਕਦਾ ਸੋ ਉਸ ਸੰਬੰਧ ਵਿੱਚ ਮੈਂ ਰਾਤੀ ਲੈ ਵੀ ਹੋਇਆ ਸੀਗਾ ਲਾਈਵ ਦੇ ਚ ਮੈਂ ਇਹ ਵੀ ਕਹਿ ਸੀਗਾ ਮੈਂ ਤੇਰੇ ਘਰ ਆਉਂਗਾ ਜੀ ਠੀਕ ਹੈ ਦੇਖੋ ਮੇਰੇ ਬੇਟੇ ਆ ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਦੇ ਚਾਲੂਗਾ ਗਾਲ ਮੜ ਜਗੇ ਚਾਰ ਲੂਗਾ ਪਾਜੀ ਧੀ ਦਾ ਮਸਲਾ ਜੇ ਧੀ ਬਾਰੇ ਕੋ ਬੋਲੂਗਾ ਨਾ ਉਥੇ ਬਾਪ ਫਿਰ ਕੋਈ ਕਾਨੂੰਨ ਜੈਦਾ ਕਾਨੂੰਨ ਦੇ ਬਾਹਰ ਜਾ ਰਿਹਾ ਕਾਨੂੰਨ ਦੇ ਵਿੱਚ ਉਹ ਬੰਦਾ ਆਪਣੇ ਨਾਲ ਤੁਰਦਾ ਹੁੰਦਾ ਪਰ ਮੈਨੂੰ ਸਿਰ ਤੇ ਕੁਝ ਸੱਜਣਾ ਦੇ ਫੋਨ ਪ੍ਰਿੰਸਮ ਜਿਹਦਾ ਫੋਨ ਹੈ ਹੋਰ ਮੇਰੇ ਵੀਰੇ ਬੜਾ ਫੋਨ ਹੈ ਮੈਨੂੰ ਕਹਿੰਦੇ ਬਾਈ ਤੂੰ ਉਥੇ ਨਾ ਜਾਏ ਮੈਨੂੰ ਹਾਲਾਂਕਿ ਇਥੋਂ ਬਾਲਾ ਜਰਾ ਅਫਸਰ ਕਹਿ ਗਏ ਮੇਰੇ ਸੀਨੀਅਰ ਅਫਸਰ ਮੇਰੇ ਉਹਨਾਂ ਫੋਨ ਵੀ ਆਏ ਸੀਗਾ ਵੀ ਉਥੇ ਜਾਂਚ ਤੇਰਾ ਨੁਕਸਾਨ ਹੋ ਸਕਦਾ ਉਥੇ ਨਾ ਜਾਈ ਤੂੰ ਦਫਤਰ ਆ ਜੀ ਵੀ ਜੇ ਤਰ੍ਹਾਂ ਹੱਲ ਨਾ ਹੋਊਗਾ ਫੇਰ ਤੋਂ ਆਪਣੀ ਕਾਰਜ ਦੀ ਕਾਰਵਾਈ ਕਰ ਲੈ। ਸੋ ਅੱਜ ਅਸੀਂ ਮਾਨਯੋਗ ਸਾਹਬ ਦੇ ਪੇਸ਼ ਹੋ ਕੇ ਆਏ ਆ ਤੇ ਉਹਨਾਂ ਕਹਿੰਦੇ ਜਲਦੀ ਦੀ ਉੱਤੇ ਕਾਰਵਾਈ ਆ। ਇੱਕ ਬੋਲਣਾ ਤੁਹਾਨੂੰ ਸਾਡੇ ਸਾਹਮਣੇ ਆਜੋ। ਪਤਾ ਲੱਗਿਆ ਵੀ ਡਾਕਟਰ ਗੁੰਗਰੇ ਕਰਨੇਟਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ ਚੱਕਿਆ ਗਿਆ ਕਹਿੰਦੇ ਥਾਣੇ ਕਲੀਅਰ ਨਹੀਂ ਸਾ। ਉਹ ਇਹ ਕਲੀਅਰ ਨਹੀਂ ਹੈਗਾ। ਪਰ ਇਹ ਤੁਹਾਨੂੰ ਕਹਤੋਂ ਦੱਸ ਦਈਏ ਪਾਸੋਂ ਦੱਸ ਦੇ। ਦੇਖੋ ਇਹ ਜਿਹੜਾ ਮਸਲਾ ਆ ਨਾ ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਜਰੂਰ ਦਿੱਤੀ ਅੱਜ। ਅਗਲੀ ਕਾਰਵਾਈ ਜਿਹੜੀ ਆ ਉਹ ਪ੍ਰਸ਼ਾਸਨ ਨੇ ਕਰਨੀ ਆ ਇਹਦੇ ਬਾਰੇ ਉਹ ਵਧੇਤਰ ਤੁਹਾਨੂੰ ਦੱਸ ਸਕਦੇ ਆ ਪਰ ਸਾਨੂੰ ਇਸ ਗੱਲ ਦਾ ਯਕੀਨ ਜ਼ਰੂਰ ਦਿਵਾਇਆ ਗਿਆ ਕਿ ਇਦਾਂ ਦੇ ਅਨਸਰ ਕੱਲਾ ਡਾਕਟਰ ਗੁਰਿੰਦਰ ਨਹੀਂ ਕੋਈ ਵੀ ਇਦਾਂ ਦਾ ਬੰਦਾ ਜਿਹੜਾ ਆਪਸੀ ਕਮਿਊਨਲ ਬੈਲੈਂਸ ਨੂੰ ਖਰਾਬ ਕਰਦਾ ਵਾ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਦਾ ਉਹਨੂੰ ਕਦੇ ਜੇ ਤੂੰ ਬਖਸ਼ਿਆ ਨਹੀਂ ਜਾਊਗਾ ਔਰ ਅਸੀਂ ਤਾੜਨਾ ਕਰਦੇ ਆ ਅੱਗੇ ਤੋਂ ਜਿਹੜੇ ਵੀ ਇਦਾਂ ਦੇ ਟੁੱਕੜ ਬੋਜ ਨੇ ਆਪਣੀ ਔਕਾਤ ਦੇ ਵਿੱਚ ਰੋ ਜਿਹੜੀਆਂ ਧੀਆਂ ਨੇ ਭੈਣਾਂ ਨੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਸੋ ਅੱਗੇ ਤੋਂ ਸਾਰਿਆਂ ਨੂੰ ਇੱਕ ਸਖਤ ਤਾੜਨਾਮਾ ਪ੍ਰਸ਼ਾਸਨ ਨੇ ਤਾਂ ਤਾੜਨਾ ਕਰਨੀਆਂ ਹੀ ਆ ਅਸੀਂ ਸਮ ਟਾੜਨਾ ਕਰਦੇ ਆ ਧੀਆਂ ਭੈਣਾਂ ਦੇ ਖਿਲਾਫ ਕੋਈ ਵੀ ਮੰਦੀ ਸ਼ਬਦਾਵਲੀ ਵਰਤੂਗਾ ਪਹਿਲਾ ਸਾਡਾ ਜਿਹੜਾ ਫਰਜ ਆ ਉਹ ਪ੍ਰਸ਼ਾਸਨ ਨੂੰ ਮਿਲਣਾ ਉਸ ਤੋਂ ਬਾਅਦ ਫਿਰ ਚੂਕਰ ਅਜਹਮਾ ਹੀਲ ਤੇ ਦਰਜਗਿਸਤ ਹਲਾਲ ਇਸਤ ਬੁਰਦਨ ਪਾਸ਼ਮਸ਼ੀਰ ਦਸਤ ਅਸੀਂ 10ਵੇਂ ਪਾਸ਼ਾ ਦੇ ਬੱਚੇ ਆ ਸਾਰੇ ਸਾਨੂੰ ਫਿਰ ਉਹ ਰਾਹ ਜਿਹੜਾ ਉਹ ਵੀ ਇਖਤਿਆਰ ਕਰਨਾ ਆਉਂਦਾ ਜੀ ਤੁਹਾਨੂੰ ਕੀ ਲੱਗਦਾ ਵੀ ਉਹ बार-बार ਆਪਣੇ ਆਪ ਨੂੰ ਮਜਬੂਤ ਸਿੱਖ ਸੰਬੋਧਿਤ ਹੋ ਕੇ ਗੱਲਾਂ ਕਰਦਾ ਵੀ ਜੱਟ ਇਹ ਜਿਹੜੀ ਜੱਟ ਸਿੱਖ ਨੂੰ ਇਤਹਾ ਕਰਦੇ ਨੇ ਮਜਬੂਤ ਸਿੱਖ ਇਹਨਾਂ ਕਿੰਨਾ ਕੁ ਸਹੀ ਹੈ ਇਹ ਚੀਜ਼ਾਂ ਦੇਖੋ ਪਪਾ ਜੀ ਨਾ ਤਾਂ ਉਹ ਮਜਬੀਆ ਨਾ ਜਾਟਾ ਨਾ ਮੱਕ ਦੀ ਗੱਲ ਉਹ ਇਨਸਾਨ ਹੀ ਹੈ ਜੀ ਇਨਸਾਨ ਜਿਹੜਾ ਇਨਸਾਨ ਆ ਨਾ ਦੇਖੋ ਮੈਂ ਲਾਈਵ ਹੋਇਆ ਰਾਤ ਮੈਂ ਲਾਈਵ ਇਹਨਾਂ ਨੂੰ ਗਲਤ ਬੋਲਿਆ ਮੈਂ ਲਾਈਵ ਚ ਉਹਨੂੰ ਬੋਲ ਬੋਲਿਆ ਪਰ ਮੈਂ ਜਦੋਂ ਤੇਰੀ ਧੀ ਦਾ ਮਸਲਾ ਆ ਗਿਆ ਨਾ ਉੱਥੇ ਮੈਂ ਕੁਝ ਨਹੀਂ ਬੋਲਿਆ ਤੇ ਨਾਲ ਖੜਾਗੇ ਸਭ ਉਹ ਏਦਾਂ ਤੇਰੀ ਧੀ ਮੇਰੀ ਧੀ ਤੇਰੀ ਭੈਣ ਮੇਰੀ ਭੈਣ ਹਾਂ ਜਿਹਦਾ ਤੂੰ ਗੰਦ ਬੋਲਿਆ ਉਹਦਾ ਜਵਾਬ ਇੱਥੇ ਦੇਵਾਵੇ ਅੱਜ ਇੱਥੇ ਆਏ ਆ ਤੇ ਸਾਹਵਲ ਕਰ ਅਗਰ ਕੋਈ ਕਾਰਵਾਈ ਨਹੀਂ ਹੁੰਦੀ ਬੇਪੀ ਦਾ ਸੋਝੇ ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂਗਾ ਕੀ ਕਾਰਨ ਕੀ ਹੋਇਆ ਵੀ ਤੁਹਾਡੇ ਖਿਲਾਫ ਕਿਉਂ ਬੋਲਿਆ ਉਹ ਕੀ ਕਾਰਨ ਸੀ ਦੇਖੋ ਮਿੰਤੇ ਹੁਣ ਪਤਾ ਮੈਨੂੰ ਭੰਡ ਦੇ ਹੱਕ ਪੋਸਟ ਪਾਈ ਸੀ ਇਹ ਪਤਾ ਦੋ ਕੁ ਮਹੀਨੇ ਪਹਿਲਾਂ ਮੇਰੇ ਖਿਲਾਫ ਬੋਲਿਆ ਸੀਗਾ ਉਦੋਂ ਮੇਤੇ ਬੜਾ ਤੇਰੀ ਸ਼ਕਲ ਇਦਾਂ ਦੀ ਧੂਆਂ ਬੜਾ ਕੋਈ ਬੋਲਿਆ ਹੱਤੋਂ ਪਾਰ ਹੀ ਬੋਲ ਗਿਆ ਇਹ ਪਰ ਧੀਆ ਪੈਣਾ ਬਾਰੇ ਨਹੀਂ ਸੀ ਬੋਲਿਆ ਮੈਂ ਮੈਨੂੰ ਕੋ ਬੜੇ ਲੋਕਾਂ ਕਹਿੰਦੇ ਆ ਵੀ ਬਾਈ ਨੂੰ ਜਵਾਬ ਦੇ ਮੈਂ ਕੀ ਜਵਾਬ ਦੇਣਾ ਛੱਡ ਯਾਰ ਬਾਈ ਹੁਣ ਧੀ ਦਾ ਮਸਲਾ ਆ ਗਿਆ ਜਿੱਥੇ ਉੱਥੇ ਉੱਥੇ ਦੱਸ ਸਕਦਾ ਮੈਂ ਜੀ ਜੀ ਮੇਰੇ ਬਾਤੇ ਬਈ ਧੀਆਂ ਸਭ ਕੁਝ ਆ ਧੀਆਂ ਮੇਰੀ ਦੁਨੀਆ ਆ ਮੇਰੇ ਬਾਤੇ ਨਹੀਂ ਹਰ ਬਾਪ ਵਾਸਤੇ ਬਾਈ ਨੂੰ ਬੁਲਾ ਹਰ ਬਾਪ ਬਾਪਾ ਤੇ ਹੁੰਦੀ ਆ ਸੋ ਮੈਂ ਤੇ ਇੱਕ ਬੋਲ ਕਹਿਣੀ ਆ ਵੀ ਤੇਰੀ ਕੋਈ ਮੈਨ ਅਰੇਂਜੇ ਸਾ ਮੈਨੂ ਬੋਲ ਮੈਨੂ ਜੋ ਮਰਜ਼ੀ ਕਹੇ ਧੀਆਂ ਦੇ ਮਸਲੇ ਜਿੰਦੇ ਕੀ ਕਰਕੇ ਤੁਸੀਂ ਨਾਲ ਕੀ ਨਿੱਜੀ ਮਸਲਾ ਆਪਾਂ ਨਿੱਜੀ ਗੱਲ ਕਰ ਸਕਦੇ ਆ ਪਰ ਮੈਨੂੰ ਲੱਗਦਾ ਇਸ ਤਰੀਕੇ ਧੀਆਂ ਭੈਣਾਂ ਨੂੰ ਵਿਚ ਲੈ ਕੇ ਆਉਣਾ ਤਾਂ ਜਾਇਜ਼ ਨਹੀਂ ਹੈ ਜੀ ਬਿਲਕੁਲ ਤੁਸੀਂ ਆ ਠੀਕ ਕਿਸੇ ਦੀ ਧੀ ਦੁਸ਼ਮਣ ਦੀ ਧੀ ਵੀ ਜਿਹੜਾ ਉਹ ਵੀ ਸਾਡੀ ਧੀ ਹੈ ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਹੈ ਠੀਕ ਹੈ ਉਹ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ ਸਾਡਾ ਵਿਚਾਰ ਨਹੀਂ ਮਿਲਦੇ ਤੁਸੀਂ ਉੱਤੇ ਬੋਲੋ ਦੂਸਰਾ ਕੀ ਕੀਤਾ ਜਾ ਸਕਦਾ ਜੀ ਹਾਂ ਉੱਤੇ ਆਪਾਂ ਕਰ ਸਕਦੇ ਹਾਂ ਪਰ ਘਰ ਤੱਕ ਨਹੀਂ ਘਰ ਤੱਕ ਜਿਹੜੀਆਂ ਗੱਲਾਂ ਡਾਕਟਰਾਂ ਨੇ ਇੱਥਾ ਕਰ ਰਿਆ ਵਾ ਕਿ ਉਹ ਗੱਲਾਂ ਨਾਲ ਤੁਸੀਂ ਕਿੱਥੋਂ ਤੱਕ ਸਹਿਮਤ ਹੋਏਗੇ ਕੋਈ ਕੁਝ ਕੇ ਗੱਲਾਂ ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਜਿਹੜੀਆਂ ਉਹ ਗੱਲਾਂ ਦਾ ਸਾਰੀਆਂ ਗੱਲਾਂ ਦਾ ਸਹਿਮਤ ਹੋ ਗਏ ਕਿ ਲੱਗਦਾ ਵੀ ਕੁਝ ਕੀ ਗੱਲਾਂ ਨਾਲ ਤੁਸੀਂ ਸਹਿਮਤ ਹੋਵੋਗੇ ਉਹਨਾਂ ਨੂੰ ਗੁਰੂ ਉਹ ਗੱਲ ਕਰਦਾ ਵੀ ਗੁਰਦੁਆਰਾ ਸਾਹਿਬ ਲਗ ਲਗ ਬਣੇ ਹੋਏ ਨੇ ਨਹੀਂ ਉੱਥੇ ਠੀਕੋ ਜਿੱਦੋਂ ਉੱਥੇ ਜਿਹੜੀ ਹਾਂ ਗੱਲ ਕਰਦਾ ਗੁਰਦੇ ਲਗ ਲਗ ਸਹਿਮਤ ਆ ਸਹਿਮਤ ਆ ਇੱਕ ਪਿੰਡ ਦੇ ਗੁਰੂ ਇਹ ਗੁਰੂ ਘਰ ਦੇ ਦਾ ਸਹਿਮਤ ਆ ਹੀ ਉੱਥੇ ਮੰਨਦੇ ਆ ਇੱਕ ਮੜੀਆਂ ਇੱਕ ਸਿਵੇ ਚ ਉਥੇ ਵੀ ਸਹਿਮਤ ਆ ਪਰ ਜਿੱਤੇ ਹੁਣ ਇੱਕ ਸਮੁਦਾਏ ਨੂੰ ਦੂਜੇ ਸਮੁਦਾਏ ਨੂੰ ਆਪਸੇ ਲੜਾਉਣ ਦੀ ਕੋਸ਼ਿਸ਼ ਕਰਦੀ ਪ੍ਰੇਗਾਂ ਚ ਇੱਕ ਐ ਕਰ ਦੋ ਮੈਨੂੰ ਛੱਡ ਦਿਓ ਪ੍ਰਚਾਰ ਦਾ ਤਰੀਕੇ ਦਾ ਫਰਕ ਹੋਣਾ ਚਾਹੀਦਾ ਨਾ ਪਰ ਜਿਹੇ ਜਹ ਪ੍ਰਚਾਰ ਉਹ ਕਰਦਾ ਉਹ ਲੜਾਈ ਕਰਾਉਣ ਦਾ ਵਿਸ਼ਾ ਬਹਾਨਾ ਕਿਸੇ ਹੋਰ ਚੀਜ਼ ਦਾ ਲੱਭਦਾ ਤੇ ਅਸਲ ਦੇ ਵਿੱਚ ਜਿਹੜੀ ਇਹ ਕੰਪਲੇਂਟ ਚਲੋ ਅੱਜ ਤਾਂ ਸਾਡੀ ਧੀ ਵਾਲੇ ਬੋਲਿਆ ਉਹ ਪਹਿਲਾਂ ਵੀ ਤਾਂ ਕਿਸਾਨਾਂ ਦੀਆਂ ਧੀਆਂ ਬਾਰੇ ਪੈਣਾ ਬਾਰੇ ਬੋਲਦਾ ਰਿਹਾ ਨਾ ਉਦੋਂ ਵੀ ਅਸੀਂ ਕੰਪਲੇਂਟਾਂ ਦੇ ਕੇ ਗਏ ਆ ਪ੍ਰਸ਼ਾਸਨ ਨੇ ਜੇ ਉਦੋਂ ਹੀ ਕਾਰਵਾਈ ਕੀਤੀ ਹੁੰਦੀ ਤੇ ਅੱਜ ਆ ਦਿਨ ਨਾ ਦੇਖਣਾ ਪੈਂਦਾ ਜਾਤੀਵਾਦ ਜਾਤੀਵਾਦ ਨੂੰ ਛੱਡ ਕੇ ਇਨਸਾਨਾਂ ਨਾਲ ਕੋਣ ਗ੍ਰੈਂਡ ਕਰਨੇ ਚਾਹੀਦੇ ਆ ਚੰਗਾ ਇਨਸਾਨ ਬਣ ਕੇ ਜੀਵੇ ਸਾਰੇ ਲੋਕੋ ਦੇ ਨਾਲ ਵੀ ਤੁਰਨ ਜਦੋਂ ਚੰਗੇ ਨਾਲ ਸਾਡੇ ਨਾਲ ਗੱਲ ਹੀ ਨਹੀਂ ਕਰਦਾ ਕੋਈ ਤੇ ਉਹਦੇ ਨਾਲ ਕੋਣ ਤੁਰੇ ਸਾਰਿਆਂ ਨੂੰ ਆਪਣੇ ਕਾਰਵਾਈ ਕੀਤੀ ਗਈ ਹੈ ਜਿਵੇਂ ਸੁਖਪਾਲ ਸਿੰਘ ਖੇਤੋਂ ਅੰਦਰੋਂ ਆਉਣ ਤੋਂ ਪਹਿਲਾਂ ਦੁਬਾਰਾ ਜਿੱਥੇ ਡੱਟਦਾ ਸੀ ਸੇ ਮੋੜਾ ਕੀਤਾ ਕਿ ਕੀ ਗੁੰਗੇ ਦੇ ਬਾਰੇ ਦੇਖੋ ਇਹ ਤਾਂ ਜਿੱਜਾ ਇੱਕ ਜੇ ਆਪਾਂ ਪਿੱਛੇ ਚਲੇ ਜਾਈਏ ਇਹ ਸਰਕਾਰਾਂ ਮਪੈਨਿਆ ਕਰਦੀਆਂ ਸੀ ਕਰਦੀਆਂ ਸੀਗੀਆਂ ਨਾ ਤੇ ਮਿੰਦੂ ਤਰਾਦਾ ਦੋ ਸਟੈਪ ਉੱਤੇ ਅੱਗੇ ਆ ਹੁਣ ਤੁਸੀਂ ਮੇਰੇ ਨਾਲ ਦਾ ਜਵਾਬ ਦਿਓ ਭਾਨਾ ਸਿੱਧੂ ਇੱਥੇ ਕਿੰਨੇ ਬੰਦੇ ਮੈਂ ਗੱਲ ਕੱਲ ਵੀ ਬਲਕਿ ਉਹਦਾ ਵਿਰੋਧੀ ਵੀ ਇਹ ਗੱਲ ਨਹੀਂ ਮੰਨਦਾ ਹੋਊਗਾ ਵੀ ਭਾਨਾ ਸਿੱਧੂ ਚੈਨੀ ਨਹੀਂ ਲਾ ਸਕਦਾ ਠੀਕ ਹੈ ਚੈਨੀ ਲਈ ਉਦੋਂ ਕਿਉਂ ਨਾ ਫੜਿਆ ਉਹਨੂੰ ਚੈਨੀ ਲਾਤੀ ਜੋ ਫੜਿਆ ਜਦੋਂ ਚੈਨੀ ਨਹੀਂ ਲਾਈ ਉਦੋਂ ਕਿਉਂ ਨਾ ਫੜਿਆ ਉਹਨੂੰ ਜਦੋਂ ਚੈਨੀ ਲਿਆਉਂਦਾ ਉਸ ਦਿਨ ਅੱਜ ਉਹ ਮਦਈ ਕਹਿੰਦਾ ਵੀ ਭਾਨਾ ਸਿੱਧੂ ਨੇ ਚੈਨੀ ਚੋਰੀ ਕੀਤੀ ਆ ਉਸ ਦਿਨ ਮਰਜਸ਼ਨ ਕਿੱਥੇ ਸੀ ਉਸ ਦਿਨ ਫੜਦੇ ਬਾਕੀ ਪੰਜਾਬ ਦੇ ਲੋਕਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਜਿੱਥੇ-ਜਿੱਥੇ ਬਾਈ ਜੀ ਤੱਕਾ ਹੁੰਦਾ ਕਿਸੇ ਨਾਲ ਵੀ ਤੱਕਾ ਹੁੰਦਾ ਦੇਖੋ ਗੁਰੂ ਸਾਹਿਬ ਦਾ ਵੀ ਇਹੀ ਹਦੇਸ਼ਾ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਵੀ ਬਈ ਪਾਪ ਹੈ ਜਿੱਥੇ ਜ਼ੁਲਮ ਕਿਤੇ ਹੁੰਦਾ ਨਾ ਤੇ ਉੱਥੇ ਹੱਕ ਸੱਚ ਦੀ ਆਵਾਜ਼ ਲਈ ਖੜੋ ਨਾਲ ਭਾਈਚਾਰਕ ਸਾਂਝ ਆਪਾਂ ਵਧਾਈਏ ਨਾ ਕਿ ਆਪਾਂ ਇਕੱਲੀ ਕਮੈਂਟ ਵਾਜੀ ਤੱਕ ਕਿਸਮਤ ਰਹੀਏ ਜਿੱਦਾਂ ਲੱਖਾਂ ਬਾਈ ਸਾਡਾ ਕਹਿੰਦਾ ਰਹਿੰਦੇ ਨੇ ਬੇਸ਼ਾਂ ਵੀ ਆਪਾਂ ਟਿੱਪਣੀ ਤੱਕ ਕਿਸਮਤ ਨਾ ਰਹੀਏ ਵੀ ਕੱਲਾ ਆਪਾਂ ਟਿੱਪਣੀ ਤੱਕ ਕਿਸਮਤ ਨਾ ਰਹੀਏ ਗਰਾਊਂਡ ਤੇ ਆ ਕੇ ਆਪਾਂ ਪੰਜਾਬ ਦੇ ਜਿਹੜੇ ਆਪਣੇ ਮੁੱਦੇ ਨੇ ਜਾਂ ਪੰਜਾਬ ਦੀਆਂ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਹੈਗੀਆਂ ਨੇ ਉਹਨਾਂ ਲਈ ਆਪਾਂ ਯੋਗਦਾਨ ਪਾਈਏ ਪੰਜਾਬ ਦੀ ਜਵਾਨੀ ਨੂੰ ਬੇਨਤੀ ਹੈ ਪਹਿਲਾਂ ਵੀ ਜ਼ਿਕਰ ਕਰਦੇ ਸੀ ਕਿ ਜਦੋਂ ਸੋਸ਼ਲ ਮੀਡੀਆ ਦੀ ਗੱਲ ਹੁੰਦੀ ਹੈ ਲੱਗਦਾ ਵੀ ਮੰਨ ਲਓ ਕੋਈ ਵੀ ਪਰਸਨ ਹੈਗਾ ਕੋਈ ਪਰਸਨ ਆਣਾ ਪਵਾ ਵੀ ਸਿੱਧੂ ਸਾਣਾ ਪਵਾ ਸਿੱਧੂ ਮੂਸੇਵਾਲਾ ਸਨ ਲੱਗਦਾ ਸੀ ਵੀ ਰਾਤੋ ਰਾਤ ਐਮਐਨਏ ਬਣਨਗੇ ਐਮਐਨਟੀ ਬਣਨਗੇ ਜਿਹੜਾ ਚੋਣਾ ਹੁੰਦੀ ਨੇ ਨਤੀਜੇ ਇਹਨਾਂ ਦਾ ਨਾਲ ਨਾਲ ਤਾਂ ਕਮ ਹੁੰਦੇ ਨੇ ਉਹ ਕੀ ਕਾਰਨ ਸਮਝੋ ਉਹਦਾ ਕਾਰਨ ਇਹੀ ਹੈ ਜੀ ਗਰਾਊਂਡ ਦੀ ਅਸਲ ਚ ਰਿਪੋਰਟ ਗਰਾਊਂਡ ਦੇ ਪਤਾ ਲੱਗਦੀ ਹੈ ਨਾ ਗਰਾਊਂਡ ਤੇ ਵਰਕ ਕੀ ਹੈ ਗਰਾਊਂਡ ਤੇ ਵਿਚਰਨਾ ਗਰਾਊਂਡ ਤੇ ਖੜਨਾ ਗਰਾਊਂਡ ਤੇ ਕੰਮ ਕਰਨਾ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ ਉਹਦਾ ਬਹੁਤ ਫਰਕ ਆ ਬਸ ਇਹੀ ਬੇਨਤੀ ਕਰਦੇ ਆ ਯੂਥ ਨੂੰ ਪੰਜਾਬ ਦੇ ਨੂੰ ਵੀ ਬਾਈ ਜੀ ਆਪਾਂ ਆਪਣੇ ਪੰਜਾਬ ਦੇ ਸਾਂਬੀਏ ਅਨਾ ਪੰਜਾਬ ਛੱਡ ਕੇ ਨਾ ਜਾਈਏ ਆਪਾਂ ਬਾਹਰ ਦਾ ਸੋਚੀਏ ਜੋ ਵੀ ਆਪਣੇ ਪੰਜਾਬ ਬਾਰੇ ਸੋਚੀਏ ਸਾਡੇ ਪੰਜਾਬ ਦੇ ਅੱਜ ਹਾਲਾਤ ਕੀ ਐ ਸਾਡਾ ਹੋ ਕੀ ਰਿਹਾਗਾ ਜਦੋਂ ਤੁਸੀਂ ਪੰਜਾਬ ਪੁੱਛ ਰਹੇ ਹੋ ਲੱਗਦਾ ਨਹੀਂ ਸੀ ਵੀ ਜਿਹੜੀ ਕਾਰਵਾਈ ਭਾਨੇ ਸਿੱਧੂ ਤੋਂ ਕੀਤੀ ਆ ਪਹਿਲਾਂ ਏਜੰਟਾ ਤੇ ਕਾਰਵਾਈ ਹੋਣੀ ਕਿ ਪੰਜਾਬ ਦਾ ਪੈਸਾ ਲੁੱਟ ਲੁੱਟ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੀ ਹੈ ਇੱਕ ਬਹੁਤ ਵੱਡਾ ਸਵਾਲ ਆ ਬਾਬਾ ਜੀ ਇਹ ਇੱਕ ਬਹੁਤ ਵੱਡਾ ਸਵਾਲ ਆ ਕਿ ਭਾਨੇ ਸਿੱਧੂ ਨੂੰ ਇਹ ਨੌਬਤ ਕਿਉਂ ਆਈ ਕੰਮ ਕਰਨ ਦੀ ਠੀਕ ਆ ਇਹ ਅਕਸਰ ਕਈ ਸੱਜਣ ਲਿਖਦੇ ਆ ਵੀ ਇਹ ਕਾਨੂੰਨ ਨੂੰ ਹੱਥ ਚ ਲਿਆ ਪਰ ਲਿਆ ਕਿਉਂ ਇੱਕ ਸਵਾਲ ਆ ਲਿਆ ਕਿ ਉਹ ਲੋਕੀ ਜਾਂਦੇ ਉਹ ਕਿਤੇ ਆਪਣੇ ਪ੍ਰਸ਼ਾਸਨ ਕੋਲ ਪੁਲਿਸ ਕੋਲ ਉਹਨਾਂ ਸ਼ਾਇਦ ਮਸਲਾ ਹੱਲ ਨਹੀਂ ਕੀਤਾ ਹੋਊਗਾ ਉਹ ਭਾਨੇ ਕੋ ਆਏ ਭਾਨੇ ਕੋ ਤੁਸੀਂ ਗਏ ਤੁਹਾਡੇ ਪੈਸੇ ਮੁੜ ਗਏ ਗੁਰਦਰ ਪਾਟਕੇ ਦੇ ਪੈਸੇ ਮੁੜ ਗਏ ਇਹ ਦੋ ਚਾਰ ਪੰਜ ਸੋਚਾ ਉਹਨਾਂ ਪੈਸੇ ਮੁੜ ਗਏ ਹੋ ਜਾਈਏ ਇਸ ਬੋਦਵਾਰ ਉਹਦੇ ਘਰ ਮੇਲਾ ਲੱਗਾ ਹੁੰਦਾ ਸੀ ਕਿਉਂ ਜੇ ਕੋ ਮਸਲਾ ਹੁੰਦਾ ਤਾਂ ਇਹ ਜਿਹੜੇ ਬੰਦੇ ਪੈਸੇ ਖਾਂਦੇ ਬਸ਼ਰਤੇ ਬਜਾਏ ਇਸ ਦੇ ਕਿ ਉਹਨਾਂ ਦਾ ਕਾਰਵਾਈ ਹੁੰਦੀ ਬੰਨੇ ਸਿੱਧੂ ਕਾਰ ਵੀ ਹੋਈ। ਬਾਕੀ ਮੇਰੇ ਬਾਠਵੀਰ ਆ। ਤੁਸੀਂ ਆਪਣਾ ਰੱਖੋ ਜਾ। ਸਾਹਿਬ ਇੱਕ ਇੱਕ ਜਿੱਥੇ ਡਾਕਟਰਾਂ ਦੇ ਇੱਥਾਂ ਦੀ ਗੱਲ ਕਰਦੇ ਉਥੇ ਗਿਆਨੀ ਬੂਟਾ ਸਿੰਘ ਆ ਉਹ ਵੀ ਬੜਾ ਬੋਲਦਾ ਮੀਡੀਆ ਨੂੰ ਦલાਲ ਤਾਂ ਕਿੰਨੇ ਨੇ ਪੰਨੇ ਸਿੱਧੂ ਲੱਖੇ ਨੂੰ ਖਬਰਾਂ ਦਿਖਾ ਰਿਹਾ। ਉਹ ਦલાਲ ਮੀਡੀਆ ਉਹਦੇ ਸਮਰਥਕ ਜਿਹੜੇ ਨੇ ਉਹਨਾਂ ਬਾਰੇ ਬੜੀ ਭੱਦੀ ਸ਼ਬਦਾਵਲੀ ਵਰਤਦੇ ਨੇ। ਮੈਂ ਤਾਂ ਬਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ ਗਵਰਨਮੈਂਟ ਨੂੰ ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇਤੀ ਉਹਦੇ ਤੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊਗਾ ਉਹ ਚੱਕਿਆ ਜਾਂਦਾ। ਸਾ سوشل মিডিਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫਲਾ ਰਹੇ ਆ ਨਾ ਇੱਕ ਟੰਗਿਆ ਜਾਵੇ ਤੁਸੀਂ ਪ੍ਰਾਣਿਕ ਆਵਤ ਸੁਣੀ ਹੋਣੀ ਆ ਸਿਆਣੇ ਕਹਾਂ ਟੰਗ ਦਿੰਦੇ ਸੀਗੇ ਹੁੰਦਾ ਸੀ ਹੋਰ ਕਿਆ ਹੁੰਦਾ ਨਹੀਂ ਇਹ ਵੀ ਇੱਕ ਗੰਦੇ ਕਾਮ ਆ ਮੈਨੂੰ ਲੱਗਦਾ ਕਿ ਇੱਕ ਨੂੰ ਟੰਗ ਦਿੱਤਾ ਜਾਵੇ ਦੂਜੀ ਵਾਰੀ ਕੋਈ ਬੰਦਾ ਜੁਰਤ ਨਹੀਂ ਕਰੂਗਾ ਸਾਡੇ ਇੰਡੀਆ ਅੱਜ ਤੁਸੀਂ ਰੇਪ ਰੇਸ਼ਿਓ ਲਾ ਲਓ ਕਿੰਨੇ ਅੱਜ ਵੀ ਬਲਾਤਕਾਰੀ ਦਾ ਦਾ ਸਾਬਤ ਵੀ ਹੋ ਜਾਂਦੇ ਰੇਪ ਪਰ ਉਹਨਾਂ ਨੂੰ ਸਜ਼ਾ ਨਹੀਂ ਹੁੰਦੀ ਕਿਉਂ ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਖਾਂ ਦੀ ਰੇਸ ਕਰਦੇ ਆ ਉਹ ਸਾਡੇ ਨਾਲ ਕਿਉਂ ਅੱਗਿਆ ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ ਪਰਮਾਤਮਾ ਤੇ ਦੁਬਈ ਦੇ ਵਿੱਚ ਤ ਵੀ ਬੰਦਾ ਇੱਕ ਔਰਤ ਨੂੰ ਦੇਖਣ ਲੱਗੋ ਵੀ ਕਿਉਂ ਡਰਦਾ ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨੇ ਇਹਦੀ ਸਜ਼ਾ ਬਹੁਤ ਭੈੜੀ ਆ ਇੱਕ ਬੰਦੇ ਨੂੰ ਟੰਗ ਦੋ ਮੈਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਤੇ ਅੱਜ ਵੀ ਜਿੰਨਾ ਵੀ ਬੰਦੇ 네ਗੇਟਿਵਿਟੀ ਫਲਾਉਂਦੇ ਆ ਦੂਜੀ ਵਾਰੀ ਬੰਦਾ ਕੋਈ ਯੁਰਤ ਵੀ ਕਰੂਗਾ ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ ਆਫਲਾਈਨ ਘਰੇ ਬੈ ਕੇ ਬੋਲਣਾ ਬਹੁਤ ਸੌਖਾ ਆ ਔਨਲਾਈਨ ਬੋਲੀ ਜਾਓ ਕਿਹੜਾ ਕਿਸੇ ਨਹੀਂ ਆਣਾ ਅੱਜ ਬਿਲ ਬਾਠ ਵੀਰ ਇੱਕ ਏ ਵੀ ਆ ਤੁਹਾਡੇ ਚੈਨਲ ਦੇ ਮਾਧ ਰਮ ਬਰਾਇਨ ਤੇ ਕਹਿ ਰਿਆਂ ਜਿੰਨੇ ਵੀ ਮੱਝ ਵੀ ਸਿੱਖ ਜਾਂ ਧੀਵੀਦਾਰ ਆ ਪਿੰਡਾਂ ਦੇ ਵਿੱਚ ਤੁਸੀਂ ਸ਼ਹਿਰਾਂ ਚ ਰਹਿੰਦੇ ਪਿੰਡਾਂ ਚ ਜਾ ਕੇ ਵੇਖੋ ਉਹਨਾਂ ਦਾ ਨਵਾਂ ਮਾਸ ਦਾ ਰਿਸ਼ਤਾ ਬਾਈ ਆਪਣੇ ਨਾ ਕੱਲ ਜਦੋਂ ਅਸੀਂ ਲਾਈਵ ਕੀਤਾ ਵਾ ਅੱਜ ਵੀ ਚਲੋ ਅਸੀਂ ਤਮਾਸ਼ੀਨ ਚ ਨਹੀਂ ਬਾਈ ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸਾਥ ਲੈਂਦੇ ਹਨ ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾਣ ਤੇ ਬੇਨਤੀ ਹੈ ਜਦੋਂ ਅਸੀਂ ਲਾਈਵ ਕੀਤਾ ਸਾਨੂੰ 90% ਨਹੀਂ ਬਾਈ 100% ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾਵਾ ਹਨਾ ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ ਇਹ ਇਨਸਾਨ ਹੀ ਹੈ ਨਹੀਂ ਧਰਮ ਤਾਂ ਬਹੁਤ ਪਿੱਛੇ ਰਹਿ ਗਿਆ ਮੈਨੂੰ 90% ਬਾਈ ਐਸਸੀ ਲੋਕ ਜਿਹੜੇ ਆਪਣੇ ਆਪ ਇਹ ਛੋਟੀਆਂ ਕਾਸਟ ਹੈ ਇਹ ਕਹਿੰਦਾ ਵਾ ਸਾਡੇ ਲਈ ਤਾਂ ਇਨਸਾਨ ਹੈ ਇੱਕ ਆ 90% ਲੋਕੀ ਉਹ ਦੁਖੀ ਆ ਇਹਦੇ ਤੋਂ ਉਹ ਕਹਿੰਦੇ ਬਾਈ ਸਭ ਤੋਂ ਪਹਿਲਾਂ ਅਸੀਂ ਇਹਨੂੰ ਆਗੇ ਚੱਕੀਏ ਜੀ ਬਾਕੀ ਇਹ ਆ ਤੁਹਾਨੂੰ ਨਾ ਜਿੰਨੇ ਵੀ ਆ ਮਜਬੀ ਸਿੱਖ ਆ ਸਾਡਾ ਭਰਾ ਮਜਬੀ ਸਿੱਖ ਹੈ ਜਦੋਂ ਇਹਨੂੰ ਪਤਾ ਲੱਗਿਆ ਵੀ ਅਸੀਂ ਸੀਪੀ ਦਫ਼ਤਰ ਅੱਜ ਕਿਉਂ ਜਾ ਰਹੇ ਆ ਇਹ ਕਹਿੰਦਾ ਮੈਂ ਜਾਉ ਯਾਰ ਸਾਡੀ ਕੌਮ ਜਦੋਂ ਮਜਬੀ ਸਿੱਖ ਆ ਸਾਨੂੰ ਨਿੰਦਿਆ ਕਿਉਂ ਹੁੰਦਾ ਕੁਝ ایسے ਅਨਸਰ ਹੁੰਦੇ ਆ ਜਿਹੜੇ ਨਿੰਦਨ ਦਾ ਕੰਮ ਕਰਦੇ ਨੇ ਜਦੋਂ ਇੱਕ ਭਾਈ ਸਹੀ ਕੰਮ ਕਰ ਰਿਹਾ ਉਹਨੂੰ ਸਾਥ ਨਹੀਂ ਦੇ ਸਕਦੇ ਤਾਂ ਉਹਨੂੰ ਨਿੰਦੇ ਕਿਉਂ ਜੇ ਨਿੰਦੇ ਤਾਂ ਸਿੱਧਾ ਉਹਦੇ ਨਾਲ ਗੱਲ ਕਰੋ ਜਿਹੜੀ ਕਿ ਦਿੱਕਤ ਤਕਲੀਫ ਆ ਤੁਸੀਂ ਇਆਂ ਪਹਿਣਾ ਸਭ ਦੀ ਸਾਂਝੀ ਹੁੰਦੀ ਆ ਤੁਸੀਂ ਉਹਨੂੰ ਮੂਰੇ ਲਿਆ ਕੇ ਉਹਨੂੰ ਅੱਗੇ ਕਰਕੇ ਗਲਤ ਸ਼ਬਦਾਵਲੀ ਵਰਤਨੀ ਇਹ ਕਿੱਥੇ ਲਿਖਾ ਰਿਹਾ ਕਿੱ ਕਰਿਆ ਜਾ ਸਕਦਾ ਮਜਬੀ ਤੇ ਜੱਟ ਸਿੱਖ ਵਾਲਾ ਸੀ ਮੁੱਦਾ ਕਿਉਂ ਬਣਾ ਰਿਆਂ ਉਹ ਅੱਜ ਤੱਕ ਨਹੀਂ ਸਾਡੇ ਪੰਜਾਬ ਦੇ ਵਿੱਚ ਖੜਾ ਹੋਇਆ ਬਾਈ ਅਸੀਂ ਕਿਉਂ ਬਣਾ ਰਿਆਂ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਨਤਮਸਤਕ ਹੁੰਨੇ ਆ ਤਰ ਅ रविदास ਜੀ ਮਹਾਰਾਜ ਨੂੰ ਵੀ ਤਾਂ ਨਾੜ ਨਤਮਸਤਕ ਹੁੰਨੇ ਆ ਨਾ ਜਿਨ੍ਹਾਂ ਦਾ ਨਾਮ ਉਹਦੇ ਵਿੱਚ ਦਰਜ ਹੋ ਗਿਆ ਅਸੀਂ ਕਿਉਂ ਬਾਰ-ਬਾਰ ਜੱਟ ਸਿੱਖ ਮਜਬੀ ਸਿੱਖ ਦਾ ਮੁੱਦਾ ਬਣਾ ਰਿਆਂ ਇਹ ਮੁੱਦਾ ਹੈ ਹੀ ਨਹੀਂ ਜੇ ਟੱਕਰ ਨਾ ਤਾਂ ਸਿੱਧਾ ਟੱਕਰਿਆ ਕਰੋ ਕਿਸੇ ਕਮਿਊਨਿਟੀ ਦਾ ਨਾਮ ਲੈ ਕੇ ਨਹੀਂ ਮਜਬੀ ਸਿੱਖ ਤਾਂ ਉਹ ਹੋਇਆ ਜਿਹੜੇ ਗੁਰੂ ਸਾਹਿਬ ਲਈ ਸੀਸ ਵਾਰਗੇ ਗੁਰੂ ਸਾਹਿਬ ਲਈ ਜਾਨਵਾਰਗੇ ਤੇ ਅਸੀਂ ਸਿੱਖਾਂ ਦੀਆਂ ਧੀਆਂ ਪੜਾਂ ਨੂੰ ਗਾਲ੍ਹਾਂ ਕੱਢੀ ਜਣੇ ਯਾਰ ਇਹ ਕਿੱਥੋਂ ਦੀ ਇਨਸਾਨੀਅਤ ਹੋ ਗਈ ਸੋ ਇਸ ਕਰਕੇ ਸਾਰੇ ਬਾਰ ਬਾਰ ਕਹਿ ਰਿਹਾ ਵੀ ਇਨਸਾਨ ਇਨਸਾਨ ਹੀ ਹੈ ਨੀਗਾ ਵਜਬੀ ਸਿਕਤਾ ਦੂਰ ਦੀ ਗੱਲ ਹੈ ਇਸੇ ਕਰਕੇ ਅਮਜਬੀ ਸਿਕ ਵੀ ਸਾਡੇ ਨਾਲ ਆ ਕੇ ਅੱਜ ਖੜੇ ਹੋਏ ਨੇ ਇਹਦੇ ਖਿਲਾਫ ਇਹ ਸਾਰਿਆਂ ਨੂੰ ਦੂਜੇ ਭਰਾਵਾਂ ਨੂੰ ਵੀ ਬੇਨਤੀ ਆ ਜਿਵੇਂ ਇਸ ਵੀਰ ਨੇ ਪਹਿਲ ਕੀਤੀ ਆ ਐਵੇਂ ਜਦੋਂ ਵੀ ਕੋਈ ਦਿੱਕਤ ਆਉਂਦੀ ਆ ਕਿਤੇ ਵੀ ਇਸ ਤਰ੍ਹਾਂ ਦਾ ਇਹ ਬੋਲਦਾ ਤੁਸੀਂ ਵੀ ਬਰਾਬਰ ਤੇ ਦਾ ਵਿਰੋਧ ਕਰਿਆ ਕਰੋ ਤੁਹਾਨੂੰ ਪਤਾ ਹੀ ਇਹ ਪਿੰਡਾਂ ਦੇ ਵਿੱਚ ਜੋ ਵੀ ਕੰਮਕਾਰ ਆ ਅਸੀਂ ਭਰਾਵਾਂ ਨੂੰ ਇੱਕ ਦੂਜੇ ਨਾਲ ਵਿਚਰਦੇ ਆ ਭਰਾਵਾਂ ਨੂੰ ਅਸੀਂ ਰਹਿੰਦੇ ਆ ਕੋਈ ਇਸ ਤਰ੍ਹਾਂ ਦੀ ਕੋਈ ਇਹ ਵਿਚਾਰ ਆ ਤਾਂ ਫਰਕ ਹੈ ਹੀ ਨਹੀਂ ਪਰ ਇਹ ਬੰਦਾ ਜਦੋਂ ਲਾਈਵ ਕਰਦਾ ਜਾਂ ਵੀਡੀਓ ਬਣਾਉਂਦਾ ਉਹ ਸਿਰਫ ਕਮਰੇ 'ਚ ਬੈਠ ਕੇ ਆਪਦਾ ਰੋਲਾ ਦਾ ਕਰਦਾ ਨਾਲ ਬਦਨਾਮੀ ਦੂਜੇ ਭਰਾਵਾਂ ਦੀ ਵੀ ਹੁੰਦੀ ਆ ਸੋ ਸਾਰਿਆਂ ਨੂੰ ਬੇਨਤੀ ਆ ਇਸ ਵੀਰ ਨੂੰ ਜਿੱਥੇ ਗਲਤਾ ਉਹ ਗਲਤ ਨੂੰ ਗਲਤ ਕਹੋ ਜਿਹੜਾ ਸਹੀ ਆ ਸਹੀ ਨੂੰ ਸਹੀ ਕਹੋ